ਭਵਜਲ ਤਾਰ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ, ਲੰਗਰ ਪਾਣੀ ਮਾਲ ਪੂੜੇ ਜਲੇਬੀਆਂ ਪ੍ਰਸ਼ਾਦੇ ਭੋਜਨ ਨਾਲ ਛਕੇ ਹੋਵਾਂ, ਸਾਰੇ ਛਕ ਕੇ ਤੇ ਰੱਜ ਲਏ ਹੋਵਾਂਗੇ। ਹੁਣ ਥੋੜਾ ਜਿਹਾ ਸਮਾਂ ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਭੋਜਨੰ ਗੋਪਾਲ ਕੀਰਤਨ ਹੈ, ਅਲਪ ਮਾਇਆ ਜਲ ਕਮਲ ਰਹਿਤ ਹੈ। ਅਖੰਡ ਕੀਰਤਨ ਤਿਨ ਭੋਜਨ ਚੂਰਾ, ਕਹੋ ਨਾਨਕ ਜਿਸ ਸਤਿਗੁਰ ਪੂਰਾ। ਗੁਰੂ ਨਾਨਕ ਦੇ ਚਰਨਾਂ ਦਾ ਥੋੜਾ ਆਨੰਦ ਮਾਣ ਲਈਏ। ਗੁਰਬਾਣੀ ਦਾ ਭੋਜਨ ਜਿਹਨੂੰ ਆਤਮਿਕ ਭੋਜਨ। ਸਾਧ ਸੰਗਤ ਜੀਓ।